ਬੰਦ ਹੋ ਜਾਵੇ ਤੇ ਵਿਚਾਰਿਓ ਵੀ ਕਿੰਨਾ ਚਿਰ ਜਾਨ ਤੜਫਦੀ ਰਹਿੰਦੀ ਹੋਵੇਗੀ। ਗੁਰੂ ਕਾ ਸਿੱਖ, ਉਹਦਾ ਸਿਰ ਧੜ ਨਾਲੋਂ ਵੱਖਰਾ, ਜਿਸਮ ਦੌੜਦਾ, ਨੱਚਦਾ, ਕੁੱਦਦਾ, ਤੇ ਜਰਵਾਣੇ ਉੱਚੀ ਉੱਚੀ ਤਾੜੀਆਂ ਮਾਰ ਕੇ ਹੱਸਦੇ, ਕਹਿੰਦੇ, "ਵੇਖੋ ਕਿਵੇਂ ਗੁਰੂ ਕਾ ਸਿੱਖ ਨੱਚ ਰਿਹਾ।" ਇਹ ਤੁਹਾਡੇ ਵੱਡ ਵਡੇਰਿਆਂ ਦੀਆਂ ਸਜ਼ਾਵਾਂ ਬਿਆਨ ਕਰ ਰਿਹਾ, ਜਿਹੜੀਆਂ ਲਾਹੌਰ ਦਰਬਾਰ ਵਿੱਚ ਦਿੱਤੀਆਂ ਜਾਂਦੀਆਂ ਰਹੀਆਂ। ਆਓ ਤੱਕੀਏ ਖਾਲਸਾ ਜੀ, ਇਸ ਸਮੇਂ ਨੇ ਕਰਵਟ ਲਈ, ਜਿੱਥੇ ਸਾਡੇ ਸਿਰਾਂ ਦੇ ਮੁੱਲ ਪਏ, ਉਹਨਾਂ ਪਿਆਂ ਹੋਇਆਂ ਸਿਰਾਂ ਦੇ ਮੁੱਲਾਂ ਦੇ ਨਾਲ ਅਸੀਂ ਤਖਤੇ ਦੇ ਉੱਤੇ ਬੈਠ ਗਏ, ਲਾਹੌਰ ਦਰਬਾਰ ਦੇ ਤਖਤ ਉੱਤੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਪਹਿਲਾ ਬਾਦਸ਼ਾਹ ਬਣਿਆ। ਉਹਦੇ ਤੋਂ ਪਹਿਲਾਂ ਇੱਕ ਕੌਮ ਦਾ ਬਾਦਸ਼ਾਹ ਸੀ ਬਾਬਾ ਬੰਦਾ ਸਿੰਘ ਬਹਾਦਰ, ਤੇ ਦੂਜਾ ਬਾਦਸ਼ਾਹ ਬਣਿਆ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਉਹਨੇ ਰਾਜ ਬਹਾਲ ਕੀਤਾ। 1,45,000 ਮੁਰੱਬੇ ਮੀਲ ਦੇ ਵਿੱਚ ਸਾਡਾ ਰਾਜ ਖਿੱਲਰ ਗਿਆ। ਪਰ ਇੱਕ ਦਿਨ ਸਮਾਂ ਏਦਾਂ ਦਾ ਆਇਆ ਖਾਲਸਾ ਜੀ, ਲਾਹੌਰ ਦਰਬਾਰ ਦੇ ਵਿੱਚ ਬਣਿਆ ਸੰਮਣ ਬੁਰਜ।